ਹੁਣ ਅੱਜ ਹੀ ਅਖਬਾਰ 'ਚ ਖਬਰ ਆਈ, ਅਸੀਂ ਆਰਡਰ ਕਰਤਾ, ਸਾਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਤੇ। ਹੁਣ 4 ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਇਕੱਲੀ ਕਣਕ। ਕਣਕ ਵੀ ਐਸੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ ਉਹੀ ਤੁਹਾਡੇ ਘਰਾਂ 'ਚ ਆਊਗੀ। 4 ਮਹੀਨਿਆਂ ਦੀ, 1 ਜੁਲਾਈ ਤੋਂ 31 ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ, ਫਿਰ 1 ਨਵੰਬਰ ਤੋਂ ਅਗਲੇ 4 ਮਹੀਨੇ, ਫਿਰ ਉਹ ਤੋਂ ਬਾਅਦ ਅਗਲੇ 4 ਮਹੀਨੇ। ਸੋ ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜ੍ਹੀ ਹੁੰਦਾ ਵੀ ਐ ਨਹੀਂ ਐ ਮੈਂ ਤਾਂ ਐ ਕਰੂੰ। ਲੋਕ ਕਹਿੰਦੇ ਚੱਲ ਕੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ, ਫਿਰ ਠੀਕ। 100 ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ। ਹੁਣ 10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ 25 ਸਾਲ ਪਹਿਲਾਂ 2000 ਸਨ 2000 'ਚ ਵੀ 80,000 ਸੀ ਪੁਲਿਸ, ਨਫਰੀ 80,000 ਸੀ, ਅੱਜ ਵੀ 80,000 ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ 10,000 ਨੌਕਰੀਆਂ ਆਪਣੀ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਹਾਂ। ਔਰ ਜਿੱਥੇ ਵੀ ਮੈਂ ਚਾਹੁੰਦਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ, ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐਂ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ, ਕਿਉਂ ਨਹੀਂ ਮਿਲੀ ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ, ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ? ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜਾਊਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆ ਜੀ, ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹਿ ਜੇ, ਇਹ ਕਿਵੇਂ ਹੋ ਜਾਊਗਾ ਜੀ? ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ, ਸਮੱਤ ਬਖਸ਼ੀ ਰੱਖੀ ਬਸ।